ਪਾਜੀ ਹਾਂਜੀ ਪਾਜੀ ਜਿਤਨਾ ਬਾਰਡਰ ਦੀ ਆਪਾਂ ਗੱਲ ਕੀਤੀ ਆ ਬਾਰਡਰ ਦੀ ਵੀ ਤੁਹਾਨੂੰ ਸਮੱਸਿਆ ਨਾ ਦੂਜਰਾਂ ਪੈਂਦਾ ਜਿਤਨਾ ਮਨ ਲੋ ਝੰਗ ਲੱਗ ਜਾਂ ਕੋਈ ਟੈਨਸ਼ਨ ਆ ਗਈ ਤੇ ਪਾਣੀ ਦੀ ਵੀ ਆ ਜਾਂਦੀ ਆ ਹਾਂਜੀ ਵੀ ਤੁਹਾਨੂੰ ਤਾਂ ਫਿਰ ਡਬਲ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਜੇ ਥੋੜਾ ਚਿਰ ਹੋਇਆ ਉਦੋਂ ਆਪਣੇ ਆ ਜਦੋਂ ਜੰਮੂ ਕਸ਼ਮੀਰ ਚ ਇਹਨਾਂ ਨੇ ਸਰਜਿਆ ਕੀਤਾ ਸਦੂਰਾਂ ਦੇ ਹੀ ਪ੍ਰੈਸ਼ਰ ਹੋਇਆ ਜਦੋਂ ਉਦੋਂ ਵੀ ਸਾਨੂੰ ਇੱਥੇ ਆਣ ਕੇ ਲਾਟ ਕੀਤਾ ਵੀ ਫੌਜ ਆ ਗਈ ਬਹੁਤ ਜ਼ਿਆਦੀ ਤੇ ਬੱਚੇ ਦੇ ਅੱਗੇ ਪਹਿਲਾਂ ਡਰੇ ਹੁੰਦੇ ਆ ਵੀ ਜੰਗ ਲੱਗ ਜਾਣੀ ਹਾਂਜੀ ਤੇ ਸਾਰਾ ਪਰਿਵਾਰ ਜਿੰਨਾ ਅਸੀਂ ਆਪ ਉਹ ਆਪਣੇ ਆਦੇ ਪਿੱਛੇ ਚਲ ਜੀਏ ਪਿੱਛੇ ਚਲ ਜੀਏ ਸਾਡੇ ਹਣ ਉਦੀ ਅਸੀਂ ਬਾਰਡਰ ਤੇ ਬੈਠੇ ਆ ਸਾਡੇ ਪਿੰਡਾਂ ਦੇ ਉਦੀ ਡਰੋਨ ਜਾਂਦੇ ਰਹਿਆ ਹਾਂ ਜੀ ਡਰੋਨ ਜਾ ਕੇ ਪਿੱਛੇ ਡਿੱਗਦੇ ਰਹਿਆ ਹਾਂ ਜੀ ਤੇ ਰਿਸ਼ਤੇਦਾਰਾਂ ਦੇ ਪਿੱਛੇ ਆ ਜੋ ਅਹੀਂ ਆਨੇ ਵੀ ਡਰੋਨ ਤੇ ਪਿੱਛੇ ਡਿੱਗੀ ਜਾਂਦੇ ਆ ਤੇ ਅਸੀਂ ਇੱਥੇ ਆਣ ਕੇ ਹੋਰ ਮੁਸੀਬਤ ਤੁਹਾਨੂੰ ਪੜਾਈਏ ਪਰ ਉਹ ਜਿਹੜੀ ਮਾਰਿਆ ਉਹ ਚਲਣੀਆ 25 ਸਾਲੀ 10 ਸਾਲੀ ਆ ਜਿਹੜੀ ਮਾਰਿਆ ਸਾਨੂੰ ਸਾਲ ਬਾਅਦ ਹੀ ਪੈ ਜਾਂਦੀ ਹੈ ਜਦੋਂ ਦਰਿਆ ਚ ਪਿੱਛੇ ਬਾਰਛ ਹੁੰਦੀ ਮਾਚਲ ਜੋ ਉਦੋਂ ਇਹ ਦਰਿਆ ਸਾਨੂੰ ਮਾਰ ਗਿਆ ਜਿਤਨਾ ਪਿੱਛੇ ਜਦੋਂ ਉਦੋਂ ਤੁਹਾਡਾ ਨੁਕਸਾਨ ਹੋਇਆ ਉਹ ਤੁਹਾਡੇ ਕੋਈ ਪਰ ਭਾਈ ਸਰਕਾਰ ਨੇ ਕੀਤੀ ਮੁਆਵਜ਼ਾ ਮਿਲਿਆ ਕੋਈ ਪਹਿਲਾਂ ਸਰਕਾਰ ਕਾਲੀ ਦਾਲ ਵੇਲੇ ਵੀ 12000 ਰੁਪਏ ਦਿੰਦੇ ਰਿਹਾ ਕਿੱਲੇ ਦਾ ਕਿੱਲੇ ਦਾ 8000 ਰੁਪਏ ਕਰ ਆਇਆ ਸੀ ਹਾਂਜੀ ਇਹਨਾਂ ਨੇ ਸਰਕਾਰ ਨੇ ਜਿਹੜਾ ਇਹ ਪੈਸੇ ਕਟਾ ਦਿੱਤੇ ਆ ਇਹਨਾਂ ਨੇ ਕਿੰਨੇ ਤੁਹਾਨੂੰ ਦਿੱਤੇ ਪਿਛਲੀ ਵਾਰ 6800 ਰੁਪਏ 6800 ਰੁਪਏ ਆਇਆ ਸੀ ਉਹ ਵੀ ਜਿਹੜਾ ਕੇਂਦਰ ਸਰਕਾਰ ਨੇ ਦਿੱਤਾ ਹੋਈ ਦਿੱਤਾ ਆ ਆਪਣਾ ਸਰਕਾਰ ਦਾ ਜੀ ਹਾਂਜੀ ਕੇਂਦਰ ਸਰਕਾਰ ਦਾ ਜੇ ਪਾਇਆ ਉਹ ਵੀ ਦੇਵੇ ਤੇ ਫੇਰ ਚਲੋ ਦੁੱਗਨੇ ਹੋ ਜਾਵੇ ਇਹ ਕੇਂਦਰ ਸਰਕਾਰ ਦਾ 8800 ਆਇਆ ਹੈ ਚਲੋ ਆਹ ਇਹਨੇ ਆਪਦੀ ਕਲੋਨੀ 60 40 ਦਾ ਹੁੰਦਾ ਨਾ ਦੇਸ਼ ਉਹਨਾਂ ਨਹੀਂ ਪਾਇਆ ਹਾਂਜੀ ਤੇ ਮਤਲਬ ਇਸ ਵਾਰ ਤੁਹਾਨੂੰ ਕੀ ਝਾੜਾ ਵੀ ਮਾਪਜਾ ਮਿਲ ਜਾਊਗਾ ਅਜੇ ਤੱਕ ਕੋਈ ਆਣ ਕੇ ਗਰਦੋਰੀਆਂ ਦੇ ਕਰੋ ਸਾਡੇ ਕੋਲੇ ਗਰਦੋਰੀ ਵਾਲੀ ਆ ਵੀ ਪਾਣੀ ਉਦੋਂ ਥੋੜਾ ਸੀ ਉਦੋਂ ਇਹਨਾਂ ਦੇ ਆਏ ਬਲਾਕ ਵਾਲਿਆਂ ਦੇ ਖੇਤੀਬਾੜੀ ਵਿਭਾਗ ਵਾਲਿਆਂ ਆਏ ਆ ਸਾਨੂੰ ਦੱਸੋ ਕਿੰਨਾ ਏਰੀਆ ਤੁਹਾਡਾ ਖਰਾਬ ਹੋਇਆ ਸਾਡੇ ਏਰੀਆ ਦਾ 1800 ਕਿੱਲਾ ਪਹਿਲੀ ਯਾਤ ਜਿਹਦੇ 1800 ਕਿੱਲਾ ਦੇ ਵਿੱਚੋਂ ਇੱਕ ਕਿੱਲਾ ਵੀ ਨਹੀਂ ਰਹਿ ਗਿਆ ਸਾਰਾ ਪਾਣੀ ਪ੍ਰਸ਼ਾਸਨ ਦਾ ਤਾਂ ਨਾਇਬ ਤਹਿਸੀਲਦਾਰ ਜਾਂ ਐਸਡੀਐਮ ਜਾਂ ਆਏ ਸੀ ਸਾਰਾ ਉਸ ਦਿਨ ਪਾਣੀ ਬਹੁਤ ਘੱਟ ਸੀ ਉਦੋਂ ਬਾਅਦ ਨਹੀਂ ਆਇਆ ਅੱਛਾ ਜਦੋਂ ਪਾਣੀ ਜ਼ਿਆਦਾ ਫਿਰ ਨਹੀਂ ਆਇਆ ਨਹੀਂ ਆਇਆ ਕੋਈ ਜਿ ਜਿਤਨਾ ਕੋਈ ਪਾਣੀ ਦੀ ਵਿੱਚ ਕੋਈ ਘਰੇ ਆ ਜਾਂ ਕੋਈ ਗੱਲ ਆ ਉਹਨਾਂ ਦਾ ਫਿਰ ਬੰਦਿਆਂ ਨੂੰ ਕਿਸ ਤਰ੍ਹਾਂ ਰੈਸਕੂ ਕੀਤਾ ਕੋਈ ਵੀਰ ਜੀ ਉਹ ਸਾਰੇ ਹੁਣ ਗਿੱਜੇ ਖੜੇ ਆ ਕੀ ਕਰਨ ਮਾਲ ਵੀ ਕਿੱਥੇ ਕਾੜਨ ਪਿੱਛੇ ਕਿਤੇ ਜਗ੍ਹਾ ਹੀ ਨਹੀਂ ਕਿਸੇ ਦੀ ਤੇ ਜਿੱਦਾਂ ਇਹ ਥੋੜੀ ਜਗ੍ਹਾ ਬਣਾਈਆਂ ਲੋਕਾਂ ਨੇ ਪਸ਼ੂਆਂ ਦੀ ਕੋਈ ਦਵਾਈ ਦਾਰੂ ਆ ਕੋਈ ਜਦੋਂ ਮਾਰੀਆਂ ਪਾਣੀ ਨਾਲ ਫੈਲ ਦੀਆਂ ਕੋਈ ਉਸੇ ਦਾ ਤਿੰਨ ਚਾਰ ਦਿਨ ਤੋਂ ਨਹੀਂ ਕੋਈ ਵੀ ਆਇਆ ਪਹਿਲਾਂ ਚਲਵਾਏ ਅਸੀਂ ਆਪ ਹੀ ਰੋਗਤਾ ਹੈ ਵੀ ਉਹਦੀ ਮਕਾਲ ਪੈਂਦੀ ਆ ਲੜਾਈ ਹੁੰਦੀ ਆ ਕੋਈ ਆਂਦਾ ਮੈਨੂੰ ਦੇ ਦਿਓ ਜੇ ਕੋਈ ਬੰਨੋਂ ਪਿੱਛੇ ਬੈਠਾ ਵਾ ਉਹਦੀ ਜ਼ਮੀਨ ਇੱਧਰ ਆ ਉਹ ਵੀ ਆਂਦਾ ਮੈਨੂੰ ਮੰਗਦਾ ਵਾ ਤੇ ਲੋਕ ਨਰਾਜ ਕਰਦੇ ਕੋਈ ਚਰਾਚੂਰਾ ਵੀ ਨਹੀਂ ਕੋਈ ਨਹੀਂ ਕੋਈ ਹੋਰ ਸਹੂਲਤ ਸੋਲ ਤਾਂ ਸਾਨੂੰ ਆ ਜਿਹੜਾ ਬੰਨ ਬੱਦਾ ਵਾ ਪਹਿਲਾ ਸਾਨੂੰ ਅਸੀਂ ਆਪਦੇ ਕੋਲੋਂ ਦਸਦਾ ਹਜ਼ਾਰ ਦਾ ਤੇਲ ਪੂਕਿਆ 15 20 ਮੁੰਡੇ ਆ ਸੀ ਅੱਛਾ ਜੀ ਬਾਅਦ ਵਿੱਚ ਸਾਨੂੰ ਮਹਾਪੁਰਸ਼ਾਂ ਸੰਤਾਂ ਮਹਾਪੁਰਸ਼ਾਂ ਨੇ ਤੇਲ ਦਿੱਤਾ ਸਾਨੂੰ ਅੱਛਾ ਜੀ ਉਹਨਾਂ ਨੇ ਆਪਦੇ ਜਿੰਨਾ ਹੀ ਮੰਗਿਆ ਉਹਨਾਂ ਹੀ ਦਿੱਤਾ ਅੱਛਾ ਜੀ ਉਦੋਂ ਬਾਅਦ ਆਜੂ ਇੱਕ ਹਫ਼ਤਾ ਹੋ ਚੱਲਿਆ ਹੁਣ ਜਿਹੜਾ ਮੰਤਰੀ ਸਾਹਿਬ ਦਾ ਤੇਲ ਮਚਣ ਦੇ ਅੱਜ ਅੱਛਾ ਜੀ ਆਡੇ ਕੋਲੇ ਮੰਤਰੀ ਸਾਹਿਬ ਦਾ 700 ਲੀਟਰ ਤੇਲ ਆ ਗਿਆ ਇਹ ਵੇ ਹੋਰ ਵੀ ਆਉਂਦੇ ਦੇਵਾਂਗੇ ਬਾਕੀ ਹੁਣ ਮਿੱਟੀ ਕਿਤੇ ਨਹੀਂ ਹੈਗੀ ਸਾਨੂੰ ਉਹ ਸਭ ਤੋਂ ਜ਼ਿਆਦਾ ਮਿੱਟੀ ਦੀ ਪ੍ਰੋਬਲਮ ਉਹ ਮਾਝੋਂ ਲਿਆਉਣ ਦੇ ਆ ਹਣ ਖਰਚਾ ਉਦੋਂ ਡਬਲ ਹੋ ਗਿਆ ਵੀਡੀਓ ਵੇਖਣ ਵਾਲਿਆਂ ਤੁਸੀਂ ਕੀ ਮੰਗ ਕਰਦੇ ਹੋ ਜਿਹੜੇ ਤੁਹਾਡੀ ਵੀਡੀਓ ਜਿੱਥੇ ਤੱਕ ਜਾਣੀ ਆ ਵੀਰ ਜੀ ਕੁਝ ਵੀ ਆ ਚਲੋ ਤੁਹਾਡੇ ਵੀ ਚੱਲਦਾ ਵਾ ਵਧੀਆ ਬਹੁਤ ਵਧੀਆ ਇਹੋ ਜਿਹਾ ਸੰਜੋਗ ਵੀ ਜਿਹੜਾ ਕੋਈ ਵੇਖੇ ਉਹ ਤੁਹਾਡੀ ਕੀਮਤ ਕਰੇ ਮਦਦ ਕਰੇ ਜੇ ਕਿ ਭੈਣ ਭਰਾ ਦੀ ਕਰਨੀ ਹੈ ਮਦਦ ਇਹ ਜੋ ਨਿਸ਼ਕਾਨ ਇੱਥੇ ਦਰਿਆਵਾਂ ਅੱਗੇ ਨਕਸਾਨਾਂ ਦਾ ਆਇਆ ਹੈ ਉਹਨਾਂ ਨੂੰ ਮਾਇਬਾ ਦਵਾਇਆ ਜਾਵੇ ਤੇ ਜੇ ਬੰਦਾ ਜੀ ਵੀ ਉਧਰ ਤੁਹਾਡੀ ਮਦਦ ਕਰਨੀ ਚਾਹੁੰਦਾ ਵੀ ਉਹ ਕਿੱਦਾਂ ਦੀ ਮਦਦ ਲੈ ਕੇ ਆਵੇ ਜਾਣ ਕੇ ਮਦਦ ਕਰੇ ਇੱਥੇ ਸਾਨੂੰ ਪਤਾ ਲੱਗੇ ਵੀ ਕੋਈ ਕਰਦਾ ਨਹੀਂ ਇੱਕ ਬੰਦੇ ਦੀ ਬੇਨਤੀ ਕਰਦੇ ਜਿਹੜੇ ਬੰਦੇ ਸਾਡੀ ਮਦਦ ਕਰਨੀ ਚਾਹੁੰਦਾ ਨਾ ਉਹ ਪਿੰਡਾਂ ਦੇ ਵਿੱਚ ਉੱਥੇ ਆ ਗਏ ਗਰਾਊਂਡ ਲੈਵਲ ਤੇ ਆਵੇ ਇੱਥੇ ਸਮੱਸਿਆ ਕੀ ਹੈ ਇਹਨਾਂ ਦੀ ਜੀ ਤੇ ਬੰਜਾਵੇ ਉਹਨਾਂ ਬੰਦਿਆਂ ਨੂੰ ਹੀ ਉਹਨਾਂ ਦਾ ਖਾਣਾ-ਦਮਾ ਆਵੇ ਅਸੀਂ ਹੋਇਆ ਜੀ ਆ ਵੀ ਨੁਕਸਾਨ ਤੇ ਹੋਇਆ ਫਾਟੇ ਜਿਹੜੇ ਲੋਕ ਵਿੱਚ ਕਿ ਰਹੇ ਆ ਤੇ ਜਦੋਂ ਉਹਦਾ ਕੋਈ ਅਗਲਾ ਬੰਦਾ ਇਹ ਪਿੱਛੋਂ ਦਾਨ ਕਰਦੇ ਤੁਸੀਂ ਕੀ ਲੱਗਦੇ ਜੀ ਉਹ ਖੋਹ ਮੋਹ ਹੁੰਦੀ ਆ ਜੀ ਪੱਟੀ ਤੋਂ ਲੈ ਕੇ ਇੱਕ ਸਾਡਾ ਜੀ ਹਰੀਕਾਂ ਤੋਂ ਜੇ ਕੋਈ ਹਰੀਆਂ ਤੋਂ ਸ਼ੁਰੂ ਕਰ ਦੂਗਾ ਕੋਈ ਵੀ ਚੀਜ਼ ਵੰਡਣੀ ਇੱਥੇ ਆਉਂਦੀ ਨਹੀਂ ਇੱਥੇ ਆਉਂਦੀ ਨਹੀਂ ਤੁਹਾਡੇ ਕੋਲ ਤਾਂ ਆਉਂਦੀ ਜੇ ਕੋਈ ਮਾਇਆ ਦਾ ਚਾਹੇ ਕੋਈ ਸੌਦੇ ਦਾ ਚਾਹੇ ਵਿਚਾਰੇ ਦਾ ਕੁਝ ਵੀ ਵੰਡਦਾ ਸ਼ੁਰੂ ਕਰਦਾ ਹੋਊਗਾ ਨਾ ਹਾਂ ਉੱਥੇ ਖਤਮ ਹੋ ਜਾਂਦਾ ਤੁਹਾਡੇ ਕੋਲ ਤਾਂ ਆਉਂਦੀ ਨਹੀਂ ਉਹਨਾਂ ਚੋਂ ਉਹਨਾਂ ਦੇ ਪਿੱਛੇ ਮੁੜ ਜਾਣਾ ਕੱਪੜਾ ਗਿਆ ਉਹ ਹੀ ਆ ਵੀ ਉਹ ਬੰਦੇ ਸਾਡੀ ਲਿਸਟ ਪਿੰਡਾਂ ਹੀ ਲੈਣਾਂ ਉਹਨਾਂ ਬੰਦਿਆਂ ਦਾ ਇਹ ਕਰਨ ਨਹੀਂ ਦੇ ਬੰਦੇ ਨੇ ਆ ਵੀ ਹੋਣ ਚੀਜ਼ਾਂ ਵੰਡੀਆਂ ਹਨ ਬਹੁਤ ਵਾਰ ਹਰ ਇੱਕ ਪਿੰਡ ਜਿਹਦਾ ਨਿਕਾਣਾ ਆ ਸਰਪੰਚ ਚੀਜ਼ਾਂ ਵੰਡੀਆਂ ਜਾਵੇ ਉਹ ਸਰਪੰਚ ਦੇ ਜਰੀਏ ਹੀ ਉਹਦਾ ਮਾਈ ਬਾਜੀ ਹੋ ਜਾ ਇਸ ਵਕਤ ਕੋਈ ਚੀਜ਼ ਨਾ ਵੰਡੀ ਜਾਵੇ ਚਲੋ ਜ਼ਿੰਮੇਦਾਰ ਜਿਨ੍ਹਾਂ ਦੀ ਪੈਲੀ ਖਰਾਬ ਹੋਣੀ ਆ ਨਾ ਰੇਤ ਦੇ ਨਾਲ ਉਹਨਾਂ ਦੀ ਪਾਣੀ ਜਦੋਂ ਲੈ ਜਾਏ ਉਦੋਂ ਮਤ ਕੇਤੀ ਜਾਵੇ ਹੋਡ ਲਿਵਰ ਤੇ ਆਣ ਕੇ ਵੇਖੇ ਉਦੋਂ ਆਣ ਕੇ ਉਹ ਕਿਸਾਨ ਦੀ ਜੀਵਿਦਾ ਆਦੀ ਉਹ ਪੈਲੀ ਦੀ ਰੇਤਾ ਵੀ ਉਹਦੀ ਰੇਤਾ ਖੜਾ ਦੇ ਲੋ ਉਹਦੀ ਪੈਲੀ ਬਣਾ ਦੇਣ ਉਹਦਾ ਕੁਝ ਕਰਨੀ ਇੱਕ ਗਾਂਕ ਪੀਜੀ ਜਾਵੇ ਉਹਦਾ ਸਿਆਲ ਕਾ ਫੇਰ ਲੰਗ ਜਾਵੇ ਆ ਚੀਜ਼ਾਂ ਦਾ ਜੀ ਉਹ ਵੱਡਾ ਇੱਕ ਅਫਵਾਦ ਸਾਡਾ ਇਹ ਵੀ ਖੇਤੀਬਾੜੀ ਸਾਡੀ ਪਿੱਛੇ ਛੁਰ ਗਈ ਤੇਜ ਉਹ ਛੁਰ ਗਈ ਸਾਾਨੂੰ ਜਿਹੜਾ ਜਿਆਦਾ ਕਰਜ਼ੇ ਆਦੇ ਸਾਨੂੰ ਉਹ ਵੀ ਦੁਖੀ ਕਰਦੇ ਆ ਬੰਕਾਂ ਦੇ ਮਿਟਾ ਦੇ ਹੋਏ ਦੂਜੇ ਉਹਨਾਂ ਦਾ ਮੰਗਨੇ ਆ ਹਾਂ ਜੀ ਉਹਨਾਂ ਦੇ ਤਰਫੋਂ ਆਹੀ ਮਿਆਂਦੇ ਪਹੁੰਚ ਬੰਦਿਆਂ ਦੀ ਉਹਦੇ ਡਿਟੇਲ ਕਰਕੇ ਉਹਨਾਂ ਬੰਦਿਆਂ ਦੀ ਮਤੀ ਕੀਤੀ ਜਾਵੇ ਕੋਈ ਨਾ ਕੋਈ ਮਾਫੀ ਉਹਨਾਂ ਦਾ ਵਿਆਜ ਮaaf ਕੀਤਾ ਜੇ ਕੁਝ ਨਾ ਕੁਝ ਹੋ ਜਾਂਦਾ ਇਹ ਨਹੀਂ ਭੁਲੇਹ ਦਫਤਰਾਂ ਦਾ ਲੋਕੀਂ ਵੱਡੇ ਵੱਡੇ ਕਰੋੜਾਂ ਦਾ ਵਿਆ ਲੈ ਕੇ ਆਉਂਦੇ ਆ ਬਿਜ਼ਨਸ ਕਰੁੰਦੇ ਆ ਇਹ ਫਾਇਦੇ ਵੱਡਾ ਸਹੀ ਗੱਲ ਆ ਪਿਛਲਾ ਜਿਹੜੇ ਵਿੱਚ 23 ਵਿੱਚ ਨੁਕਸਾਨ ਹੋਇਆ 30 30 ਫੁੱਟ ਡੂੰਘੇ ਟੋਏ ਪੈ ਗਏ ਤਾਰ ਰੁੜੀ ਤੇ ਆਏ ਪਿਛਲੇ ਸਾਲ 2 ਮਹੀਨੇ ਲਗਾਤਾਰ ਦੋ ਜੀਸੀਬੀ ਤੇ 15 20 ਟਰੈਕਟਰ ਟਰਾਲੀਆਂ ਲਾ ਕੇ ਜੇ ਉੱਪਰ ਪੂਰਤੀ ਕਰ ਰਹੇ ਸੀ ਮਿੱਟੀ ਭਾਰੀ ਰਹੇ ਸਾਂ ਕਿ ਉਤੋਂ ਦੁਬਾਰਾ ਫਿਰ ਉਹ ਜ਼ਖਮ ਹਲੇ ਹੋ ਉਹ ਦੋਨੀ ਤਾਰ ਰੁੱਟ ਚੁੱਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡਾ ਜ਼ਮੀਨ ਦਾ ਤਾਰ ਕਰਦੀ ਆ ਜਿਹੜਾ ਤਾਰ ਦੇ ਥੱਲੇ ਫਲੰਥ ਬਣਿਆ ਆ ਆ ਵੇਖੋ ਦੋ ਜੀ ਦੇ ਪਿੱਛੇ ਦਾ ਸਕੀਮ ਨਾਲ ਨੂੰ ਘੜਿਆ ਜਾਵੇ ਬਾਕੀ ਜਿਹੜੇ ਰਾਤ ਪਚਾਉਣ ਵਾਲੇ ਆ ਰਾਤ ਆਣ ਕੇ ਮੌਕੇ ਤੇ ਵੇਖੇ ਦੇ ਕੋਈ ਮੋਤਬਰ ਬੰਦਾ ਕਿਸੇ ਨੂੰ ਰਾਤ ਨਹੀਂ ਪਚਾਉਂਦਾ ਉਹ ਆਪਣਾ ਢਿੱਡ ਪਾ ਲੈਂਦਾ ਆਦੇ ਵੋਟਾਂ ਵੰਦੇ ਇਹਦੇ ਕੋਈ ਸ਼ੱਕ ਨਹੀਂਗਾ ਪਿਛੇ ਸਾਫ ਵੀ ਲੋਕਾਂ ਨੇ ਬਦਨਾਮ ਕੀਤਾ ਕਿ ਟਰਾਲੀਆਂ ਦੇ ਟਰਾਲੀਆਂ ਹੀ ਰਾਤ ਲੈ ਕੇ ਆਏ ਤੇ ਕਿੱਧਰ ਜਾਂਦੀਆਂ ਤੇ ਕਈਆਂ ਨੂੰ ਮਿਲੀ ਨਹੀਂ ਇਹ ਮਿਲੀ ਨਹੀਂ ਤੇ ਆਈ ਨਹੀਂ ਉਸ ਵੇਲੇ ਜਿਹੜਾ ਮੁੱਟਾ ਮਰੀ ਜਾਂਦੇ ਹੀਰਖਾ ਦੇ ਨਾਲ ਪਾਪੂ ਜੀ 2023 ਚ ਵੀ ਇੱਥੇ ਬੜਾ ਪਾਣੀ ਆਇਆ ਹੈ ਹਾਂਜੀ ਹਾਂਜੀ ਤੇ ਹੁਣ ਫੇਰ ਦੁਬਾਰਾ ਤੁਹਾਡੇ ਤੇ ਮੁਸੀਬਤ ਆ ਗਈ ਹੈ ਹਾਂਜੀ ਹਾਂਜੀ ਤੇ ਹੁਣ ਕਿੰਨਾ ਕ ਨੁਕਸਾਨ ਜਿਹੜਾ ਤੁਹਾਡਾ ਇਹ ਦਰਿਆ ਨੇ ਕੀਤਾ ਜੀ ਕਾਣ ਜੀ ਆਵੇ ਲੋ ਸੱਤ ਕਿਲੇ ਸਾਰਾ ਹੀ ਬਰਬਾਦ ਹੋਇਆ ਪਿਆ ਹੁਣ ਤਾਂ ਰੋਟੀ ਤੋਂ ਵੀ ਹੱਥ ਰੋਇਆ ਪਿਆ ਨਹੀਂ ਜਦੋਂ 2023 ਦੀ ਵਿੱਚ ਹੜ ਆਇਆ ਸੀ ਉਦੋਂ ਬਾਅਦ ਚਲੋ ਐਨ ਆਰ ਆਈ ਨੇ ਤੁਹਾਡੀ ਲੋਕਾਂ ਨੇ ਮਤ ਦਿੱਤੀ ਇਹਨੇ ਸਰਕਾਰ ਨੇ ਕੋਈ ਤੁਹਾਡੀ ਮਤ ਕੀਤੀ ਜਾਂ ਤੁਹਾਨੂੰ ਮੁਆਵਜ਼ਾ ਦਿੱਤਾ ਜਾਂ ਕੋਈ ਗੱਲ ਹੋਈ ਕੁਝ ਨਹੀਂ ਰੁਪਈਆ ਨਹੀਂ ਦਿੱਤਾ ਅੱਛਾ ਜੀ ਤੇ ਫਿਰ ਪਹਿਲੀਆਂ ਪੂੜੀਆਂ ਪੱਧਰ ਕਿਵੇਂ ਕੀਤੀਆਂ ਜੀ ਫਿਰ ਰਿਸ਼ਤੇਦਾਰਾਂ ਨੂੰ ਖੜਫੜਾ ਕੇ ਪੂਰਾ ਪੱਧਰ ਕਿੱਥੇ ਆ ਗਿਆ ਭੈਣਾ ਭਰਾਵਾਂ ਨੇ ਲੱਤ ਕੀਤੀ ਆ ਭਰਾਵਾਂ ਨੇ ਔਰ ਬੰਦਿਆਂ ਨੇ ਨਾਲ ਮੋਟ ਕੀਤੀ ਐ ਜਿਵੇਂ ਗੁਰੂ ਘਰੋਂ ਜਥੇਬੰਦੀਆਂ ਆ ਜਾਂਦੀਆਂ ਜਾਂ ਬਾਹਰ ਤੇ ਵੀਰਾਂ ਨਾਲ ਮਿਲ ਕੇ ਆ ਚਲੋ ਜਿੰਨਾ ਨਿਸ਼ਕਾਨ ਆਈ ਵਾਰੀ ਹੋ ਜਾਂਦਾ ਐ ਸਾਲੀ ਹੋ ਜਾਂਦਾ ਦਰਿਆ ਦੇ ਵਿੱਚ ਇਹਦਾ ਇਹਦਾ ਅਸਲੀ ਪੱਕਾ ਹੱਲ ਕੀ ਐ ਜਿਹਦਾ ਪੱਕਾ ਹੱਲ ਲੋ ਜੀ ਪਾਣੀ ਦਾ ਮਿਲ ਤੁਹਾਡਾ ਇੱਧਰ ਜਿਹੜਾ ਇਹ ਹੁਣ ਵੱਖਰਾ ਦਰਿਆ ਤੋਂ ਏਰੀਆ ਜਿਹੜਾ ਜਿੱਥੇ ਆਪਾਂ ਖੜੇ ਆ ਦਰਿਆ ਇੱਥੋਂ ਮਤਲਬ ਦੂਰ ਵਗਦਾ ਇਹਦਾ ਮਤਲਬ ਕੀ ਇਹਦਾ ਹੱਲ ਕੀ ਹੋ ਸਕਦਾ ਇਹਦਾ ਹੱਲ ਜੀ ਇਹੋ ਹੀ ਆ ਬੰਨ ਬੱਜੇ ਜਮੀਨਾਂ ਜਿਹੜੀਆਂ ਇਤਨਾ ਬਣ ਬੁੰਝ ਜਾਣ ਜਿਆਦਾ ਰੋਟੀ ਪਾਣੀ ਦਾ سلسلہ ਜਿਹੜਾ ਬਣ ਜੇ ਤੋਂ ਬਾਅਦ ਟੁੱਟਾਈ ਤੇ ਇਹ ਏਰੀਏ ਸਾਰੇ ਘਰਾਂ ਦੇ ਵਿੱਚ ਰੇਤਾ ਪੈ ਗਈ ਉਦੋਂ ਦੀ ਆ ਪਹਿਲੀ ਖਰਾਬ ਹੋਈ ਅੱਜ ਤੱਕ ਨਹੀਂ ਬਣੀ ਜੇ ਮਗਰੋਂ ਆਣ ਕੇ ਨੂੰ ਕੋਈ ਮਦਦ ਦਿੱਤੀ ਜਾਂਦੀ ਤੇ ਅੱਜ ਕਣਕ ਪੀਤੀ ਜਾਂਦੀ ਚਾਹ ਕੁਝ ਹੋਣਾ ਲੱਗਦਾ ਇਹਦੇ ਵਿੱਚ ਕੋਦੋਂ ਬਾਅਦ ਕੋਈ ਫਸਲ ਨਹੀਂ ਹੋਈ ਕੋਈ ਚੀਜ਼ ਨਹੀਂ ਉਦਾਂ ਪਈ ਆ ਤੇ ਨਸਾਲ ਉਹ ਚੱਲੇ ਆ ਇਸ ਤਰ੍ਹਾਂ ਅੱਗੇ ਵੀ ਇਤਨਾ ਪਈਆਂ ਪੈ ਲਈਆਂ ਸਾਰਿਆਂ ਦੀਆਂ ਮਦਦ ਕਰਨੀ ਆ ਤੇ ਬਾਅਦ ਚ ਕਰੋ ਆਣ ਕੇ ਜਦੋਂ ਇਸ ਸੈਂਕੜੇ ਏਕੜੇ ਪਏ ਇਤਨੇ ਪਈ ਆ ਜਦੋਂ ਅਜਿਹਾ ਆਈਆਂ ਜੀ ਜਦੋਂ ਪਾਣੀ ਲੈ ਜੇ ਉਦੋਂ ਪਤਾ ਲੱਗੇ ਵੀ ਕਿਹਦਾ ਨਿਕਾਣ ਹੋਇਆ ਵਾ ਕੀ ਹੋਇਆ ਉਦੋਂ ਮਦਦ ਦੇ ਦਿੱਤੀ ਜਾਵੇ ਹੁਣ ਤੇ ਐਵੇਂ ਲੁੱਟਾਂ ਖਵਾ ਜਿ ਕੋਈ ਨੇ ਪਿਛਲੇ ਆਖਾ ਮੈਨੂੰ ਦੇਓ ਮੈਨੂੰ ਦੇਓ ਪਖਾ ਲੈਤਾ ਕਾਨ ਕੇ ਬੰਨ ਤੇ ਬੈਠੇ ਹੋਏ ਲੋਕ ਵੀ ਸਾਨੂੰ ਉਥੇ ਚੱਲੇਗੀ ਉਥੇ ਰਸਤਾ ਹੁਣੀ ਆ ਉਥੇ ਸਮਾਨ ਆਉਣਾ ਵਾ ਇੱਥੇ ਅਸੀਂ ਗੁਰੂ ਘਰੋਂ ਝਾੜ ਸਾਬੋ ਗੱਫੇ ਲੈ ਕੇ ਆਉਣੇ ਆ ਅਸੀਂ 20 25 ਬੰਦੇ ਆ ਜਿਹੜੇ ਪੱਕੇ ਲੱਗੇ ਹੋਏ ਆ ਤੇ ਵੇਖਣ ਵਾਲਾ ਮੁਲਕ ਸਾਡੇ ਨੂੰ ਪਹਿਲਾਂ ਆਣ ਕੇ ਬਹਿ ਜਾਂਦਾ ਚਲੋ ਗੱਫੇ ਸ਼ਕਲ ਗਈ ਹੋਰ ਤਾਂ ਹੋਈ ਦੱਸੋ ਕੀ ਕੀ ਨੇ ਸਾਡੇ ਨਾਲ ਕਰਨਾ ਵਾ ਤੇ ਜਦੋਂ ਬੰਦਿਆਂ ਦੀ ਵਾਰੀ ਆਉਂਦੀ ਗੱਫੇ ਛਕਣ ਦੀ ਉਦੋਂ ਦਾਲ ਵੀ ਮੁੱਕ ਜਾਂਦੀ ਗੱਫੇ ਮੁੱਕ ਜਾਂਦੀ ਤੇ ਸਾਨੂੰ ਫਾਰੀਆਂ ਮਾਰਾਂ ਜਾਂ ਜੀ ਮਾਰਾਂ ਹੀ ਮਾਰਾਂ ਜੀ ਵਾਹਿਗੁਰੂ ਜਿੱਕਾ ਖਾਲਸਾ ਦੇ ਨਾਮ ਤੇ 14 ਦੇ ਨਾਲ ਵੀ ਜੇ ਸਹੀ ਮੈਂ ਚ ਤਾਰਾਂ ਨਾਲ ਕਮਾਗੇ ਇੱਧਰ ਤਾਂ ਇੱਧਰ ਨੂੰ ਆਣ ਕੇ ਇੱਧਰ ਕਮਾ ਕੇ ਇੱਧਰ ਲਾ ਦੇਣਾ ਜਿਹੜਾ ਆਪਣਾ ਹਿੰਦੂਸਤਾਨ ਦਾ ਏਰੀਆ ਸਾਰਾ ਕਵਰ ਹੋ ਜੇ ਇਹ ਪਾਰਾ ਸਾਡੇ ਆ ਜਿਹੜੇ ਭਰਾ ਨਹੀਂ ਜੋ ਵੀ ਸਾਡਾ ਪਰਿਵਾਰ ਹੈ ਆਡੀ ਆਪਦੇ ਸਾਰੇ ਇਹ ਸਾਡੇ ਸਾਰਾ ਇਲਾਕਾ ਖੜਾ ਪਾਜਦਾ ਜਿਹੜਾ ਉਹ ਵੱਧਾ ਪਾਜਦੀ ਹੈ ਉਹ ਸਿਹਜਣੇ ਤੋਂ ਪਾਣੀ ਘੁੰਮ ਗਿਆ ਆਪਣੋ ਮਾਲ ਕਰਦਾ ਹਾਂ ਜੀ ਜੀ ਨਹੀਂ ਆ ਜਿਹੜੀ ਆਪਿਆ ਖਿਡਿਆਲੀ ਤਾਰ ਆ ਨਾ ਖਿਡਿਆਲੀ ਤਾਰ ਤੇ ਲਗਾ ਬੰਨ ਲਾ ਦੇਣਾ ਸਾਉਂ ਦਾ ਸਿਹਜਾ ਪਿੰਡ ਵਿੱਚ ਜਾ ਦੇ ਸਿਹਜਾ ਬਸ ਉਸ ਤੋਂ ਫਿਰ ਨਵਾਂ ਹੋ ਜਾਣਾ ਇਹ ਉਤੋਂ ਜਿਹੜਾ ਉਹਨਿਆ ਮੇਨ ਬੰਨਿਆ ਐਰਕੀ ਉਹ ਬੰਨਦੇ ਆ ਜਿੱਥੋਂ ਦਰਿਆ 23 ਚ ਰੁੜਿਆ ਹੈ ਉਥੇ ਹੁਣ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਤੇਲ ਦਿੱਤਾ ਖਰਚਾ ਦਿੱਤਾ ਤੇ ਰਜੀਤ ਸਿੰਘ ਜੋ ਗਿਆ ਸਰਪੰਚ ਲੱਗਾ ਆਹਦੇ ਟਰੈਕਟਰ ਵੀ ਉਥੇ ਚੱਲੰਦੇ ਆ ਜਿਆਦਾ ਹੱਡਾ ਵੀ ਉਥੇ ਹੀ ਆ ਉਹ ਚੀਜ਼ ਨੂੰ ਢੱਕਿਆ ਜਾਵੇ ਜੇ ਉਹ ਰੁੜਦਾ ਮੁੱਠਿਆਂ ਵਾਲੇ ਤੋਂ ਹਾਂਜੀ ਹਾਂਜੀ ਅੱਛਾ 88 ਚ ਰੁੜਿਆ ਨਹੀਂ 88 ਜਿਹੜਾ 23 ਚ ਰੁੜਿਆ ਹੈ ਹਾਂਜੀ ਉਥੇ ਹੁਣ ਮੰਤਰੀ ਸਾਹਿਬ ਨੇ ਉਦੋਂ ਦੇ ਅੱਜ ਉਹ ਸੀਏ ਜੇ ਉਥੇ ਡਰਾਈਵ ਇਧਰ ਕਰਦੇ ਹਾਂ ਹਾਂਜੀ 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 ਟ੍ਰਾਂਸਪੋਰਟ ਮੰਤਰੀ ਲਾਲਜੀ ਸਿੰਘ ਪੁੱਲਰ ਨੇ ਜਿੰਨਾ ਤੇਲ ਉਥੇ ਫੁੱਲ ਤੇ ਕਿਉਂ ਸਾਨੂੰ ਅਜਾ ਪਾਣੀ ਸਾਡੇ ਕੱਲ ਹੀ ਲਗਾਣ ਕੇ ਉਹ ਵੀ ਪਾਕਤਾਨ ਥਾਣੀ ਘੁੰਮ ਕੇ ਆਇਆ ਉਹ ਬੰਨ ਥਾਣੀ ਉਹ ਤਾਂ ਬੰਨ ਅਸੀਂ ਕਰ ਲਿਆ ਕੰਮਜਾਬ ਪਰ ਉਤੋਂ ਦੀ ਘੁੰਮ ਕੇ ਆ ਜਾਂਦਾ ਜਿੰਨਾ ਜਰ ਬੰਨ ਨਹੀਂ ਬੈਜਦਾ ਉਹ ਜਦ ਮਹਲਾ ਹਲ ਨਹੀਂ ਗਾ ਉਹਨੇ ਪਾਕਤਾਨ ਨਾਲੋਂ ਫੇਰ ਵਾਪਸੀ ਪਾਣੀ ਇਧਰ ਮਾਰ ਕਰਦੇ ਆ ਜੀ ਇਹੋ ਜੀ ਆ ਵੀ ਉਹ ਜਿਹੜੀ ਤਾਰ ਆ ਨਾ ਇੰਨਾ ਬੰਨ ਉੱਤਾ ਹੋ ਜਾ ਤਾਰ ਉੱਥੇ ਘਰ ਤੋਂ ਤੁਹਾਡੇ ਵੀ ਮਹਲਾ ਹਲ ਹੁੰਦਾ ਹੈ ਉਹ ਬੰਨ ਕੋ ਸਿੱਧਾ ਹੀ ਉੱਥੋਂ ਤਾਰਾਂ ਤੱਕ ਪਾਕਤਾਨ ਵਾਲਾ ਲੱਗ ਜਾਂਦਾ ਸਾਡਾ ਏਰੀਆ ਜਿਹੜਾ ਇਲਾਕਾ ਸਾਡਾ ਬਜਦਾ ਵਿੱਚ ਮੁਸੀਬਤ ਪੈਂਦੀ ਆ ਤੇ ਜਿ ਤਰ੍ਹਾਂ ਇਹਦਾ ਡਿਫੈਂਸ ਦਾ ਇਹ ਦਾਰੇ ਆ ਕੁਤਈ ਸਰਕਾਰ ਕੋਲ ਜਾਂ ਮਤਾ ਪਾ ਕੇ ਜਾਂ ਪੰਚਾਇਤ ਕੋਲ ਕੋਈ ਮੰਗ ਨਹੀਂ ਕਰਦੀ ਪੱਕੇ ਦਰ ਲੱਗ ਜਾਂਦੇ ਜਾਂ ਪੱਕਾ ਤੁਹਾਡਾ ਘਾਲੋ ਜੀ ਦਰਾਨਾ ਵੀ ਕੋਈ ਮਹਲਾ ਲੈਣੇਗਾ ਜਿਹੜਾ ਪਾਣੀ ਹੈ ਨਾ ਡਰੇਨ ਜਿਆਦੀ ਦਰਿਆਨੋਂ 25 ਫੁੱਟ ਨਹੀਂ ਵੀ ਆ ਜਦੋਂ ਡਰੇਨ ਕੱਢੀ ਕੱਢੀ ਗਲਤ ਗਈ ਏ ਜੇ ਸਮੇਂ ਦੇ ਨਾਲ ਇਹ ਡਰੇਨ ਦਾ ਪਾਣੀ ਇਹ ਦਰ ਦਰਾਂ ਦੇ ਉੱਤੇ ਹੀ ਟਪ ਜਾਂਦਾ ਪਾਣੀ ਅੱਛਾ ਜੀ ਆ ਦਰਿਆ ਦਰਿਆ ਪੋਲ ਦਰਿਆ ਉੱਚਾ ਜੀ ਅੱਛਾ ਜੀ ਇਹ ਦਰਿਆ ਤੋਂ 25 ਫੁੱਟ ਨਹੀਂਵਾ تھا ਅੱਛਾ ਜੀ ਇਧਰੋਂ ਜਦੋਂ ਦਰਿਆ ਦਾ ਪਿਛਲੀ ਦਾ 23 ਚ ਮੂੰਹ ਹੋ ਗਿਆ ਸੀ ਦਰਿਆ ਸਾਰੇ ਜਣੂ ਵਗਣ ਲੱਪਿਆ ਸੀ ਫੇਰਾਦਰਾਂ ਦੇ ਉੱਤੇ ਫੱਟੇ ਵੀ ਲਾਏ ਤਾਂ ਵੀ ਪੂਦੇ ਬਰਾਬਰ ਪਾਣੀ ਹੋ ਗਿਆ ਹੈ ਪਾਣੀ ਘਟੰਦੇ ਕਰਨ ਇੱਕ ਹਨੂ ਫਿਰ ਮਾਝੋ ਜਿਵੇਂ ਕੋਟਲੀ ਦੀ ਡਰੇਨ ਆ ਉਤੋਂ ਵੀ ਪਾਣੀ ਛੱਡ ਦਿੰਦੇ ਆ ਗੱਜਲ ਵੀ ਛੱਡ ਦਿੰਦੇ ਇਹ ਇਲਾਕਾ ਨਵਾਨ ਆ ਸਾਰੋਂ ਜ਼ਿਆਦਾ ਦਰਿਆਦ ਇਹਦਾ ਮਤਲਬ ਕੀ ਆ ਪਾਣੀ ਦਾ ਮਹਲਾ ਲੈਣੀ ਹੈਗਾ ਕੋਈ ਵੀ ਇਹਦਾ ਤੇ ਇਹੋ ਹੀ ਆ ਜਿਹੜਾ ਦਰਿਆਦ ਹੈ ਉਤੋਂ ਮਹਿਣ ਆ ਉਹੋ ਹੀ ਬੰਨ ਗਾਂ ਲਜਾਇਆ ਜਾਵੇ ਲੰਮਾ ਟਾਪੂ ਚੌਂਕੀ ਤੱਕ ਲਾਸਟ ਉਹੋ ਹੀ ਬਚਾ ਜਿਵੇਂ ਹੁਣ ਆਏ ਹੁਣ ਉੱਥੋਂ ਬੰਨ ਲਾਇਆ ਦਰਿਆ ਦਾ ਪਾਣੀ ਘੁੰਮ ਕੇ ਫਿਰ ਉੱਤੋਂ ਮਾਰ ਪਈ ਜਾਂਦੀ ਹੈ ਜਿਵੇਂ ਜਿ ਤਰ੍ਹਾਂ ਉਹਦੇ ਬਾਬੇ ਪ੍ਰਗਟ ਸਿੰਘ ਹੁਣ ਆਣੇ ਬੜਾ ਚਾਰਾ ਮਾਰਿਆ ਉਹ ਬੰਨ ਬੰਨਦਾ ਇਦਾਂ ਕੋਈ ਤੁਸੀਂ ਕਿ ਸੰਸਥਾ ਧਾਰਮਿਕ ਸੰਸਥਾ ਜਿ ਤਰ੍ਹਾਂ ਬਾਬੇ ਛੜਾਲੀ ਸਾਹਿਬ ਵਾਲੇ ਆ ਬਾਬੇ ਝਾੜ ਸਾਹਿਬ ਵਾਲੇ ਹੋਰ ਮਹਾਂਪੁਰਖ ਆ ਕਿ ਧਾਰਮਿਕ ਜਥੇਬੰਦੀ ਤੋਂ ਮੰਗ ਕਰਦੇ ਹੋ ਵੀ ਕਿ ਸਰਕਾਰ ਨਹੀਂ ਤੁਹਾਡੀ ਬਾਹ ਪੜਦੀ ਬੰਨ ਬੰਨ ਲਈ ਕੁਝ ਜਥੇਬੰਦੀ ਤੁਹਾਡਾ ਬੰਨ ਬੰਨ ਦਿਓ ਨਹੀਂ ਸਰਕਾਰ ਨੇ ਪਿਛਲੇ ਸਾਲ ਤੇਲ ਵੀ ਸਾਨੂੰ ਤੇਲ ਦਿੱਤਾ ਜਿਹੜਾ ਬੰਨ ਵੱਧਾ ਹੈ ਨਾ ਜਿਹੜਾ ਪਿੱਛੇ ਮਿੱਟੀ ਪਈ ਹੈ ਸਾਰੀ ਇਹ ਵੀ ਸਰਕਾਰ ਨੇ ਤੇਲ ਦਿੱਤਾ ਇਹ ਕਿਸੇ ਨੇ ਆਪਦੇ ਕੋਲ ਨਹੀਂ ਲਾਇਆ ਹੁਣ ਵੀ ਸਰਕਾਰ ਤੇਲ ਕੱਲਦਾ ਹਜੇ ਆਪਣੇ ਕੋਲ ਮਹਿਗਮਾ ਹੁੰਦੇ ਆ ਸਰਕਾਰ ਤੇਲ ਫੇਰ ਵੀ ਦੇ ਜਾਂਦੀ ਹੈ ਪ੍ਰੋਜੈਕਟ ਕਰਾਉਣ ਦੇ ਜੋ ਵੀ ਨਹੀਂ ਮੈਂ ਬੰਨ ਦੀ ਗੱਲ ਕਰਦਾ ਵੀ ਉਹ ਦਰਿਆ ਤੁਸੀਂ ਬਣ ਜੇ ਬਣ ਜੇ ਤਾਂ ਕੋਈ ਉਹ ਸੱਡਾ ਅੱਛਾ ਜੀ ਸਰਕਾਰ ਨੇ ਪਿਛਲੇ ਸਾਲ ਪ੍ਰੋਜੈਕਟ ਬਣਾ ਕੇ ਭੇਜੀ ਆ ਫੌਜ ਨੇ ਵੀ ਲੈ ਕੇ ਦਿੱਤਾ ਨਾਲ ਮਤਵ ਪਾ ਗਈ ਉਹ ਭੇਜੀ ਦੀ ਸਾਰੀ ਸੈਂਟਰ ਗਾੜੀਆਂ ਮਨਜ਼ੂਰ ਨਹੀਂ ਕਰਦੇ ਆ ਜੀ ਅੱਛਾ ਜੀ ਉੱਥੇ ਭਾਜੀ ਪਾਣੀ ਇਹ ਤਾਂ ਤਾਰੇ ਇਹ ਡਿਫੈਂਸ ਸਾਰਾ ਸੈਂਟਰ ਦੇ ਅੰਦਰ ਹੋਦਾ ਜੀ ਅੱਛਾ ਜੀ ਉਹ ਡਿਫੈਂਸ ਕਰਕੇ ਤੁਹਾਨੂੰ ਮੁਸ਼ਕਲ ਆਉਂਦੀ ਹੈ ਇਹ ਭਾਜੀ ਚੁੱਪੇ ਆ ਵੀ ਸੈਂਟਰ ਦਾ ਜੀ ਆਪ ਪਹਿਲੀ ਏਅਰ ਸੈਂਟਰ ਹਨ ਨੂੰ ਦੂਜਾ ਲਾਉਣ ਨਹੀਂ ਦਿੰਦੇ ਮੁੜ ਕੇ ਡੀਸੀ ਸਾਹਿਬ ਐ ਡੀਸੀ ਨੇ ਮੰਤਰੀ ਸਾਹਿਬ ਨੇ ਕਹਿ ਕੇ ਲਵਾਇਆ ਤਾਂ ਆਪਾਂ ਇੱਥੇ ਮਿੱਟੀ ਇਹ ਅੱਛਾ ਤੁਹਾਨੂੰ ਮਤਲਬ ਮਿੱਟੀ ਵੀ ਨਹੀਂ ਪਾਉਂਦੇ ਨਹੀਂ ਨਹੀਂ ਇਹ ਸੈਂਟਰ ਦਾ ਕੰਮ ਸਾਰਾ ਫੌਜ ਦੇ ਅੰਦਰ ਡਿਫੈਂਸ ਦੇ ਅੰਦਰ ਹੈ ਇਹ ਆਦੇ ਕੋਲੋਂ ਹੀ ਕਰਨਾ ਹੈ ਇਹ ਇਹ ਪੰਜਾਬ ਦੇ ਅੰਦਰ ਨਹੀਂ ਮੁੜ ਕੇ ਸੈਂਟਰ ਦੇ ਕਾਲ ਮੁੜ ਕੇ ਸਾਰਾ ਇੱਥੇ ਸੰਗ ਹਾਂ ਜੀ ਮੁੜ ਕੇ ਮੰਤਰੀ ਸਾਹਿਬ ਨੂੰ ਕਿਹਾ ਮੁੜ ਕੇ ਡੀਸੀ ਨੂੰ ਕਹਿ ਕੇ ਮੌਕੇ ਦੇ ਫੇਰ ਪੂਰੀਆ ਪਹਿਲਾਂ ਪੂਰੀ ਨਹੀਂ ਦਿੱਤੇ ਪਾਣੀ ਚਾਹੁੰਦਾ ਤਾਂ 10 ਪਿੰਡ ਹੋਰ ਡੁੱਬਦੇ ਨਾਲ ਜੇ ਇੱਥੋਂ ਪਾਣੀ ਟੁੱਟਦਾ ਫਿਰ ਕਿੰਨੀ ਦੂਰ ਤੱਕ ਮਾਰ ਕਰਦਾ ਜੀ ਕੋਟਲੀ ਤੱਕ ਚੱਲ ਜਾਂਦਾ ਇਹ ਢਾਈ ਦੇ ਨਾਲ ਜਿਹੜਾ ਸਨ 88 ਚ ਪਾਣੀ ਆਇਆ ਸਾਰੇ ਠਾੜ ਬਦ ਨਗਰ ਦੀ ਉਹਦੇ ਬਹੁਤ ਜਿਆਦਾ ਨੁਕਸਾਨ ਹੈ ਉਦੋਂ ਤੇ ਆ ਮਗਰਲੇ ਪਿੰਡ ਵੀ ਸਾਰੇ ਪੰਨਾ ਹੈ ਵੀ ਟੁੱਟੇ ਉਹ ਉਦੋਂ ਕਿੱਥੋਂ ਟੁੱਟਾ ਸੀ ਪਾਣੀ ਕਿੱਥੋਂ ਉਹ ਉੱਥੋਂ ਮੁਠਿਆਲੇ ਤੋਂ ਰਸੂਲਪੁਰ ਦਾ ਟੁੱਟਾ ਸੀ ਅੱਛਾ ਤੇ ਡਰੇਨ ਵਾਇਰ ਡਰੇਨ ਵੀ ਗਿਆ ਡਰੇਨ ਪਾਣੀ ਸਾਰੀ ਡਰੇਨ ਵੀ ਗਿਆ ਨਹੀਂ ਉਧਰੋਂ ਟੁੱਟ ਕੇ ਫਿਰ ਇਹਨੂੰ ਆਇਆ ਸੋ ਪਹਿਲਾਂ ਹੀ ਟੁੱਟ ਗਿਆ ਉਧਰੋਂ ਫਿਰ ਪਾਣੀ ਠੀਕ ਹੈ ਜੀ ਜਿਵੇਂ ਹੁਣ ਪਾਣੀ ਉਹਦੇ ਉੱਥੋਂ ਜੋ ਟੁੱਟ ਗਿਆ ਰਸੂਲਪੁਰ ਤੋਂ ਫਿਰ ਤੋਂ ਥੋਲਾ ਪਾਣੀ ਆਉਣਾ ਨਾ ਕੇ ਫਿਰ ਇਧਰੋਂ ਡਰੇਨ ਟੁੱਟ ਗਿਆ ਫਿਰ ਇਧਰੋਂ ਟੁੱਟ ਗਿਆ ਡਰੇਨ ਫਿਰ ਆਣੂ ਗਿਆ ਫਿਰ ਉਹ ਜਿਹੜੀ ਮੁੱਛਿਆ ਵਾਲੀ ਵਾਲੀ ਚੌਂਕੀ ਉੱਥੋਂ ਸਾਰੀ ਡਰੇਨ ਰੋਡ ਉਹ ਇਸ ਤਰ੍ਹਾਂ ਤੁਸੀਂ ਗੱਲ ਕੀਤੀ ਕੇਂਦਰ ਦੀ ਹੁਣ ਭਾਰਤੀ ਜਨਤਾ ਪਾਰਟੀ ਦੀ ਵੀ ਆਪਣੇ ਇਲਾਕੇ ਦੇ ਬੜੇ ਲੀਡਰਸ ਵਰਮ ਨੇ ਹਾਂਜੀ ਕਿ ਉਹ ਤੁਹਾਡੇ ਕੋਲ ਵੀ ਸ਼ਾਇਦ ਆਉਣਗੇ ਤੁਹਾਡੀ ਉਹਨਾਂ ਤੋਂ ਕੀ ਮੰਗੇ ਜੇ ਭਾਰਤੀ ਜਨਤਾ ਪਾਰਟੀ ਦੇ ਤੁਹਾਡਾ ਕੀ ਮਸਲਾ ਹਲ ਕਰਾ ਦਿੰਨ ਉਹ ਪਿਛਲੇ ਸਾਲ ਵੀ ਰੱਖੀ ਸੀ ਨਹੀਂ ਉਹ ਨਹੀਂ ਹੈਗੀ ਯਾਰਾ ਤੁਰਦੇ ਨਹੀਂ ਅੱਛਾ ਜੀ ਉਹ ਤਾਂ ਭਾਜੀ ਜਿਵੇਂ ਗੁਰਦਸਹਲ ਗੁਰਦਾਰਾ ਨਾ ਉੱ ਅਹੀਂ ਚੱਲ ਜੇ ਨਾ ਭੇਜ ਕੇ ਭੇਜੀ ਆ ਮੰਤਰੀ ਸਾਹਿਬ ਨੇ ਮੁਰਗੇ ਫੌਜ ਅਫਸਰ ਚੰਗੇ ਹੀ ਕਰਨਾਲ ਸਾਹਿਬ ਇੱਥੇ ਹਾਂਜੀ ਕੱਲਾ ਫਿਰ ਉਹਨਾਂ ਵੀ ਨਾਲ ਸਾਰੀ ਪ੍ਰੋਜੈਕਟ ਬਣਾ ਕੇ ਭੇਜੀ ਆ ਆਪਦੇ ਨੂੰ ਇਹ ਤਾਂ ਬਾਰਡਰ ਤੋਂ ਸਰ ਜਿੱਡਾ ਬੰਨ ਹੈ ਸਿੱਧਾ ਤਾਰਾਂ ਨੂੰ ਲੱਗੇ ਉਹਦੇ ਨਾਲ ਹੀ ਮਸਲਾ ਲਿਆ ਜੇ ਫਿਰ ਫੇਰ ਨੇ ਇੱਧਰ ਪਾਣੀ ਆ ਗਿਆ ਫੇਰ ਸਰਕਾਰ ਨੇ ਜੀ ਤੇਲ ਦੇਣ ਦੇਈ ਜਾਂ ਤੇਲ ਦਾ ਆਪਣਾ ਚੱਲਾਂ ਦੇ ਸੀ ਅਸਲ ਚ ਬਾਗ ਜੀ ਆ ਜਿਹੜਾ ਜਿੰਨਾ ਵੀ ਅੱਗੇ ਉਦੋਂ ਪਿਹਰ ਬੱਜਾ ਤੇ ਹੀ ਚ ਵੀ ਸਾਰਾ ਸਰਕਾਰ ਨੇ ਕੀਤਾ ਜੀ ਬਹੁਤ ਅਸਲ ਚ ਸਰਕਾਰ ਨੇ ਬਹੁਤ ਹੁਣ ਵੀ ਤੇਲ ਅੱਜ ਵੀ ਲੈ ਕੇ ਆਏ ਤੇਲ ਇਹ ਵੀ ਜੀ ਪਤਾ ਕਿ ਖਰਚਾ ਪਾਣੀ ਦਿੱਤੇ ਜਾਂਦੇ ਪਰ ਇਹਦੇ ਜੇ ਆ ਇਹ ਆਰ ਜੀ ਆਪਾਂ ਆਪਦੇ ਬਾਨਿਆ ਇਹ ਜਾਜ ਇਹ ਜਾਜ ਦੇ ਰੋਗ ਨਹੀਂ ਸਕਦੇ ਸਿਰ ਮਿਹਨਤ ਨਾਲ ਆਪਾਂ ਕਿੰਨਾ ਜਿਆਦਾ ਕਰ ਸਕਦੇ ਆ ਹਾਂਜੀ ਇਹਨੂੰ ਆਪਾਂ ਪੰਗਾ ਨਹੀਂ ਹੈਗਾ ਇਹ ਪੱਕਾ ਨਹੀਂ ਕੋਈ ਲਿਖ ਦੇਣਾ ਵੇਖੋ ਜੀ ਜਿਵੇਂ ਜਿਵੇਂ ਮਨ ਚੋਂ ਦਰਿਆ ਤੋਂ ਹੈਗਾ ਹੀ ਤਾਲੀ ਨੀਵਾ ਇਹ 25 ਫੁੱਟ ਜਾਂ ਦਰਿਆ ਨੀਵਾ ਹੋਵੇ ਫੇਰ ਆ ਦਰਿਆ ਦਾ ਪਾਣੀ ਨੂੰ ਮਾਰ ਮਾਰਦਾ ਜੀ